ਐਸਐਸਪੀ kapurthala ਗੌਰਵ ਤੂਰਾ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਮਾੜੇ ਅਨਸਰਾਂ ਵਿਰੁੱਧ ਚਲਾਈ ਵਿਸ਼ੇਸ਼ ਮੁਹਿੰਮ ਤਹਿਤ ਡੀਐਸਪੀ ਸਬ ਡਿਵੀਜ਼ਨ kapurthala ਦੀਪਕਰਨ ਸਿੰਘ ਦੀ ਅਗਵਾਈ ਹੇਠ ਥਾਣਾ ਸਦਰ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਥਾਣਾ ਸਦਰ ਦੇ sho ਇੰਸਪੈਕਟਰ ਗੌਰਵ ਧੀਰ ਵੱਲੋਂ ਪੁਲਿਸ ਪਾਰਟੀ ਸਮੇਤ ਲੁੱਟ ਖੋਹ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇਸ ਮੌਕੇ ਡੀਐਸਪੀ ਸਬ ਡਿਵੀਜ਼ਨ ਦੀਪਕਰਨ ਸਿੰਘ ਨੇ ਦੱਸਿਆ ਕਿ ਆਰੋਪੀ ਨੂੰ ਥਾਣਾ ਸਦਰ kapurthala ਨੇ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹਿਆ ਹੋਇਆ ਮੋਬਾਈਲ ਫੋਨ, ਦੋ ਹਜ਼ਾਰ ਰੁਪਏ ਭਾਰਤੀ ਕਰੰਸੀ, ਵਾਰਦਾਤ ਕਰਨ ਸਮੇਂ ਵਰਤਿਆ ਗਿਆ ਮੋਟਰਸਾਈਕਲ ਅਤੇ ਦਾਤਰ ਬਰਾਮਦ ਕੀਤਾ ਹੈ। ਦੱਸਣਯੋਗ ਹੈ ਕਿ ਗਰਮ ਕੱਪੜੇ ਵੇਚਣ ਵਾਲੇ ਇੱਕ ਨੌਜਵਾਨ ਨੂੰ ਬੀਤੇ ਦਿਨੀ ਦੋ ਲੁਟੇਰਿਆਂ ਨੇ ਲੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਸੀ। ਮੁਲਜ਼ਮ ਕਸ਼ਮੀਰੀ ਨੌਜਵਾਨ ਦੀ ਕੁੱਟਮਾਰ ਕਰਕੇ ਉਸ ਤੋਂ ਮੋਬਾਈਲ ਤੇ ਨਕਦੀ ਖੋਹ ਕੇ ਫਰਾਰ ਹੋ ਗਏ ਸਨ, ਜਿਸ ਦੀ ਜਾਣਕਾਰੀ ਥਾਣਾ ਸਦਰ ਦੀ ਪੁਲਿਸ ਨੂੰ ਬਾਈ ਜਨਵਰੀ ਨੂੰ ਮਿਲੀ, ਜਿਸ ਤੇ ਥਾਣਾ ਸਦਰ ਦੀ ਪੁਲਿਸ ਨੇ ਐਸਐਸਪੀ ਗੌਰਵ ਤੁਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਮੁਲਜ਼ਮਾਂ ਨੂੰ ਚਾਰ ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ। ਉਹਨਾਂ ਜਾਣਕਾਰੀ ਦਿੱਤੀ ਕਿ ਫੜੇ ਗਏ ਮੁਲਜ਼ਮਾਂ ਕੋਲੋਂ ਹੋਰ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਦੌਰਾਨ ਪੀੜਿਤ ਵਿਅਕਤੀ ਦੇ ਰਿਸ਼ਤੇਦਾਰਾਂ ਨੇ dspedeepkaransingh, sho gorav dhir ਤੇ ਪੁਲਿਸ ਮੁਲਾਜ਼ਮਾਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਐਸਐਸਪੀ ਗੌਰਵ ਤੁਰਾ ਦਾ ਵਿਸ਼ੇਸ਼ ਧੰਨਵਾਦ ਕਰਦਿਆਂ ਕਿਹਾ kapurthala police ਨੇ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਇਆ ਹੈ ਅਤੇ ਉਹਨਾਂ ਮੁਲਜ਼ਮਾਂ ਨੂੰ ਚਾਰ ਘੰਟੇ ਅੰਦਰ ਫੜ ਕੇ ਉਹਨਾਂ ਨੂੰ ਇਨਸਾਫ ਦਿਵਾਇਆ ਹੈ।
Punjab police ਜਿੰਦਾਬਾਦ, ਐਸਐਸਪੀ ਸਾਹਿਬ ਜਿੰਦਾਬਾਦ, ਐਸਐਸਪੀ ਸਾਹਿਬ ਜਿੰਦਾਬਾਦ।
ਬਾਈ ਜਨਵਰੀ ਸ਼ਾਮ ਦੀ ਇੱਕ ਘਟਨਾ ਹੈ, ਜਿਸ ਵਿੱਚ ਜੰਮੂ ਕਸ਼ਮੀਰ ਦਾ ਇੱਕ ਵਸਨੀਕ, ਜੋ ਕਿ ਇੱਥੇ ਸ਼ਾਲ ਵੇਚਣ ਦਾ ਕੰਮ ਕਰਦਾ ਹੈ, ਉਸ ਨਾਲ ਖੋਹ ਹੁੰਦੀ ਹੈ, ਜਿਸ ਦੀ ਇਨਫੋਰਮੇਸ਼ਨ ਸਾਨੂੰ ਥਾਣਾ ਸਦਰ kapurthala ਵਿੱਚ ਤੇਈ ਜਨਵਰੀ ਨੂੰ ਗਿਆਰਾਂ ਵਜੇ ਮਿਲਦੀ ਹੈ। ਇਨਫੋਰਮੇਸ਼ਨ ਮਿਲਦੇ ਹੀ ਥਾਣਾ ਸਦਰ ਦੀ ਪੁਲਿਸ ਨੇ ਐਸਐਸਪੀ ਸਾਹਿਬ ਦੀ ਗਾਈਡੈਂਸ ਦੇ ਅੰਦਰ ਕੰਮ ਕਰਦੇ ਹੋਏ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਉਹ ਬੰਦਿਆਂ ਨੂੰ, ਖੋਹ ਕਰਨ ਵਾਲੇ ਬੰਦਿਆਂ ਨੂੰ ਚਾਰ ਘੰਟਿਆਂ ਦੇ ਅੰਦਰ ਟਰੇਸ ਕਰ ਲਿਆ ਅਤੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਖੋਹ ਹੋਇਆ ਮੋਬਾਈਲ, ਜਿਹੜਾ ਉਹਨਾਂ ਤੋਂ ਖੋਹ ਕੀਤਾ ਨਗਦ ਪੈਸਾ, ਉਹਨਾਂ ਨਾਲ ਖੋਹ ਵਿੱਚ ਵਰਤਿਆ ਦਾਤਰ ਅਤੇ ਅ, ਮੋਟਰਸਾਈਕਲ ਵੀ ਰਿਕਵਰ ਕਰ ਲਿਆ।
ਹਾਂਜੀ, ਕੀ ਨਾਂ ਤੁਹਾਡਾ?
ਨੂਰ ਹਸਨ ਖਟਾਣਾ।
ਹਾਂ, ਕਿੱਥੋਂ ਰਹਿਣ ਵਾਲੇ ਤੁਸੀਂ?
ਅਸੀਂ ਕਸ਼ਮੀਰ ਦੇ ਰਹਿਣ ਵਾਲੇ ਹਾਂ ਸਰ।
ਹਾਂਜੀ, ਅੱਜ ਤੁਸੀਂ ਇੱਥੇ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ, ਕੀ ਮਾਮਲਾ ਕੀ ਹੈਗਾ?
ਮਾਮਲਾ ਇਹ ਸੀ ਸਰ, ਸਾਡਾ ਇੱਕ ਬੰਦਾ, ਅਸੀਂ ਤੇ ਸ਼ਾਲ ਕੰਬਲ ਦਾ ਕੰਮ ਕਰਦੇ ਹਾਂ, ਰਸਤੇ ਜਾਂਦਾ ਸੀਗਾ, ਕਿਹੜਾ ਪਿੰਡ ਸੀਗਾ ਆਪਣਾ?
ਬਿਹਾਰੀਪੁਰ।
ਬਿਹਾਰੀਪੁਰ, ਤੇ ਉੱਥੇ ਅਹ, ਦੋ ਬੰਦੇ ਪਿੱਛੋਂ ਆਏ, ਉਹਨਾਂ ਨੇ ਵਾਰ ਕੀਤਾ।
ਕਿਸ ਦਿਨ ਦੀ ਗੱਲ ਹੈਗੀ?
ਇਹ ਪਰਸੋਂ ਦੀ ਗੱਲ ਹੈ ਸਰ।
ਪਰਸੋਂ ਦੀ ਗੱਲ ਹੈ।
ਪਰਸੋਂ ਦੀ ਗੱਲ ਹੈ। ਕਿੰਨੀ ਤਰੀਕ ਸੀਗੀ?
ਗਿਆਰਾਂ ਵਜੇ ਕੀਤਾ।
ਗਿਆਰਾਂ ਵਜੇ ਅਹ, ਹੋਇਆ ਸੀ ਪਰਸੋਂ।
ਚਾਰ ਵਜੇ ਹੋਇਆ ਵਾਕਾ।
ਚਾਰ ਵਜੇ ਵਾਕਾ ਹੋਇਆ ਤੇ ਕੱਲ ਅਸੀਂ ਰਿਪੋਰਟ ਕਰਾਈ ਗਿਆਰਾਂ ਵਜੇ ਤੇ ਤਿੰਨ ਵਜੇ ਇਹਨਾਂ ਨੇ ਮੁਲਜ਼ਮ ਫੜ ਲਏ ਤੇ ਐਸਐਚਓ ਸਾਹਿਬ ਦਾ ਤੇ ਸਦਰ ਥਾਣੇ ਚੌਕੀ ਅਫਸਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਸ਼ੁਕਰੀਆ ਅਦਾ ਕਰਦੇ ਹਾਂ ਐਸਐਸਪੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡੀ ਇੰਨੀ ਜਲਦੀ ਸੁਣੀ, ਸਾਡਾ ਕੇਸ ਇੰਨੀ ਜਲਦੀ ਸੋਲਵ ਹੋ ਗਿਆ।
ਚੌਕੀ ਐਸ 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 ਸਾਹਿਬ।
ਕਿ ਅਸੀਂ ਪਰਦੇਸੀ ਬੰਦਾ ਪਿੱਛੇ ਸੁਲਤਾਨਪੁਰ ਵੀ ਹੋਇਆ ਸੀ, ਉਹ ਐਸਐਚਓ ਸਰ ਨੇ ਵੀ ਸਾਡੀ ਬਹੁਤ ਹੈਲਪ ਕੀਤੀ। ਪੰਜਾਬ ਪੁਲਿਸ ਹਰ ਵੇਲੇ ਹੀ ਸਾਡੇ ਨਾਲ ਬਹੁਤ ਹੈਲਪ ਕਰਦੀ ਹੈ ਤੇ ਇਹਨਾਂ ਐਸਐਚਓ ਸਾਹਿਬ ਨੇ ਤੇ ਸਾਨੂੰ ਮਿੰਟ 'ਚ ਹੀ, ਕੁਝ ਘੰਟਿਆਂ 'ਚ ਹੀ ਐਸ- ਅਹ ਮੁਲਜ਼ਮ ਸਾਡੇ ਫੜਤੇ ਤੇ ਸਾਡਾ ਮਸਲਾ ਹੱਲ ਹੋ ਗਿਆ।
ਅਹ ਕੀ ਵਾਰਦਾਤ ਕੀਤੀ, ਕੀ ਕੀਤੀ ਸੀ?
ਵਾਰਦਾਤ ਇਹ ਕੀਤੀ ਸੀ, ਕੋਈ ਅਹ, ਪੈਸੇ ਖੋਹ ਕੇ ਲੈ ਗਏ ਤੇ ਕੋਈ ਕੱਪੜੇ ਖੋਹ ਕੇ ਲੈ ਗਏ, ਸ਼ਾਲ ਕੰਬਲ, ਇਹਨਾਂ ਕੋਲ ਸ਼ਾਲ ਤੇ, ਅਹ, ਲੋਈ ਜਿਹੜੀ ਸੀਗੀ, ਤੇ ਕੋਈ ਮਾਰ ਮਾਰਨ ਦੀ ਵੀ ਵਾਰਦਾਤ ਕੀਤੀ ਤੇ ਨਾਲ ਮਾ- ਸੱਟਾਂ ਸੁੱਟਾਂ ਵੀ ਮਾਰੀਆਂ ਇਹਦੇ। ਤੇ ਜਿਹੜਾ ਪਿਛਲਾ ਸਾਡਾ ਬੰਦਾ ਸੀਗਾ, ਉਹਦੇ ਤੇ ਸਿਰ ਦੇ ਵਿੱਚ ਵੀ ਸੱਟ ਮਾਰੀ ਸੀਗੀ, ਕਾਫੀ ਚੋਟ ਆਈ ਉਹਨੂੰ, ਬਾਰਾਂ ਤੇਰਾਂ ਟੇਪ ਹੈਗੇ, ਲੱਤ ਤੇ ਵੀ ਹੈਗੇ ਔਰ ਸਿਰ ਤੇ ਵੀ ਹੈਗੇ। ਤੇ ਇਹਦੇ ਅਹ, ਪਿੱਛੇ ਪਿੱਠ ਪਿੱਛੇ ਉਹ, ਮ- ਵਾਰ ਕੀਤੀ ਸੀ ਉਹਨੇ, ਮਾ- ਅਹ, ਮਾਰੇ ਸੀਗੇ ਛੁਰੇ ਦੇ ਨਾਲ ਤੇ ਉਹ ਬਰਾ- ਚੀਜ਼ਾਂ ਵੀ ਬਰਾਮਦ ਹੋ ਗਈਆਂ। ਇਹਦਾ ਮੋਬਾਈਲ ਲੈ ਗਏ ਸੀ, ਇਹਦੇ ਪੈਸੇ ਲੈ ਗਏ ਸੀਗੇ। ਤੇ ਐਸਐਚਓ ਸਾਹਿਬ ਦੀ, ਚੌਕੀ ਸਾ- ਅਫਸਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਾਡੇ ਨਾਲ ਖੜ ਕੇ ਤੇ ਕੁਝ ਘੰਟਿਆਂ 'ਚ ਕੁਝ ਘੰਟਿਆਂ 'ਚ ਹੀ ਸਾਡਾ ਕੇਸ ਸੋਲਵ ਕਰਤਾ।
ਇਹਨਾਂ ਫਾਂਸੀ
ਕੀ ਕਹਿਣਾ ਕੀ ਚਾਹੁੰਦੇ ਤੁਸੀਂ?
ਤੇ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਪੰਜਾਬ ਪੁਲਿਸ ਦਾ, ਐਸਐਚਓ ਸਾਹਿਬ ਦਾ, ਚ- ਚੌਕੀ ਅਫਸਰ ਸਾਹਿਬ।
ਸ਼ੁਕਰੀਆ ਅਦਾ ਕਰਦਾ।